ਜਿਸ ਤਰ੍ਹਾਂ ਕਿ ਮੌਜੂਦਾ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ mohalla clinic ਖੋਲ੍ਹਿਆ ਜਾ ਰਿਹਾ, ਉਸੇ ਤਰ੍ਹਾਂ ਅੱਜ ਭੋਗਪੁਰ ਦੇ ਵਿੱਚ ਵੀ ਜਿਹੜੀ ਡਿਸਪੈਂਸਰੀ ਸੀ, ਉਸ ਡਿਸਪੈਂਸਰੀ ਦੇ ਵਿੱਚ mohalla clinic ਦਾ ਜਿਹੜਾ ਜੀਤ ਲਾਲ ਭੱਟੀ ਹਲਕਾ ਇੰਚਾਰਜ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿੰਦੇ ਇਸ ਕਲੀਨਿਕ ਦੇ ਬਾਰੇ। ਹਾਂ ਸਰ, ਜਿਹੜਾ mohalla clinic ਅੱਜ ਭੋਗਪੁਰ ਦੇ ਵਿੱਚ ਖੁੱਲ੍ਹਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅੱਜ ਅਸੀਂ ਭੋਗਪੁਰ ਸ਼ਹਿਰ ਦੇ ਵਿੱਚ ਜੋ mohalla clinic ਦਾ ਉਦਘਾਟਨ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਦਾ ਫੈਸਲਾ ਆ ਸਿੱਖਿਆ ਤੇ ਸਿਹਤ ਨੂੰ ਪੰਜਾਬ ਦੇ ਵਿੱਚ ਬਿਹਤਰ ਕਰਨਾ ਆ, ਉਹਦੇ ਤਹਿਤ ਹੀ ਸਕੂਲਾਂ ਦਾ ਪੱਧਰ ਵੀ ਉੱਚਾ ਚੁੱਕਿਆ ਜਾ ਰਿਹਾ ਹੈ ਔਰ ਜੋ ਸਕੂਲ ਵਾ, ਐਮੀਨੈਂਸ ਸਕੂਲ ਜਿਹੜੇ ਪੰਜਾਬ ਦੇ ਵਿੱਚ ਬਹੁਤ ਵਧੀਆ ਬਣਾਏ ਆ, ਇਸੇ ਹੀ ਤਰ੍ਹਾਂ ਸਿੱਖਿਆ ਨੂੰ ਵੀ ਆਪਾਂ ਵਧੀਆ ਕਰਨ ਵਾਸਤੇ ਉਪਰਾਲਾ ਕਰ ਰਹੇ ਹਾਂ ਔਰ ਸਿਹਤ ਸਹੂਲਤਾਂ ਜਿਹੜੀਆਂ, ਜਿਹੜਾ ਬੁਨਿਆਦੀ ਹੱਕ ਹਰ ਇੱਕ ਵਿਅਕਤੀ ਦਾ ਹੈਗਾ ਆ, ਉਹਦੇ ਤਹਿਤ ਅਸੀਂ ਅੱਜ ਭੋਗਪੁਰ ਦੇ ਵਿੱਚ mohalla clinic ਖੋਲ੍ਹਣ ਜਾ ਰਹੇ ਹਾਂ, ਜਿੱਥੇ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ, ਡਾਕਟਰੀ ਸਹੂਲਤਾਂ, ਟੈਸਟ ਫ੍ਰੀ ਹੋਣਗੇ, ਦਵਾਈਆਂ ਫ੍ਰੀ ਹੋਣਗੀਆਂ ਔਰ ਬਾਕੀ ਸਹੂਲਤਾਂ ਜਿਹੜੀਆਂ ਹੋਰ ਵੀ ਹਸਪਤਾਲ ਵਿੱਚ ਚਾਹੀਦੀਆਂ, ਉਹ ਮਰੀਜ਼ਾਂ ਨੂੰ ਦਿੱਤੀਆਂ ਜਾਣਗੀਆਂ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ mohalla clinic ਦੇ ਵਿੱਚ ਇਲਾਜ ਹਰ ਇੱਕ ਦਾ ਵਿਅਕਤੀ ਦਾ ਹੋਊਗਾ ਜੀ।
ਸਰ, ਇੱਥੇ ਜਿਹੜੇ ਜਿੱਦਾਂ ਹੁਣ ਐਮਰਜੈਂਸੀ ਕੇਸ ਹੁੰਦੇ ਕਈ ਵੇਲੇ, ਜਿਹੜਾ ਹੁਣ ਭੋਗਪੁਰ ਆ, ਬਹੁਤ ਹੀ ਇੱਥੇ ਜ਼ਿਆਦਾਤਰ ਟ੍ਰੈਫਿਕ ਬਹੁਤ ਜ਼ਿਆਦਾ ਆ, ਐਕਸੀਡੈਂਟ ਬਹੁਤ ਹੁੰਦੇ ਆ, ਜਿਹੜੇ ਐਕਸੀਡੈਂਟ ਕੇਸ ਕੀ ਇੱਥੇ ਲੈ ਜਾਣਗੇ?
ਐਕਸੀਡੈਂਟ ਕੇਸ ਵਾਸਤੇ ਪੰਜਾਬ ਸਰਕਾਰ ਨੇ ਜੋ SFF ਜਿਹੜੀ ਆਪਾਂ ਚਾਲੂ ਕੀਤੀ ਆ, ਗੱਡੀਆਂ ਲਾਈਆਂ ਆ, ਉਹ ਹਰ 30 ਕਿਲੋਮੀਟਰ ਦੇ ਉੱਤੇ ਇੱਕ ਗੱਡੀ ਲਾਈ ਆ। ਉਹ ਕਿਤੇ ਵੀ ਕੋਈ ਮਿਸ ਹੈਪਨਿੰਗ ਹੋਊਗੀ, ਉਹ ਗੱਡੀਆਂ ਚੱਕ ਕੇ ਮਰੀਜ਼ ਨੂੰ ਲਾਗੇ ਦੇ ਹਸਪਤਾਲ ਪਹੁੰਚਾਉਣਗੀਆਂ, ਕਿਉਂਕਿ ਇਹ ਤਾਂ ਛੋਟੇ ਹਜੇ mohalla clinic ਆ ਔਰ ਲਾਗੇ ਸਾਡੇ ਕਾਲਾ ਬੱਕਰਾ, ਜਿੱਥੇ ਬਹੁਤ ਸਾਰੀਆਂ ਸਹੂਲਤਾਂ ਪ੍ਰੋਵਾਈਡ ਸਰਕਾਰ ਨੇ ਕੀਤੀਆਂ ਹੋਈਆਂ ਆ ਔਰ ਜੋ ਕੋਈ ਇੱਦਾਂ ਦੀ ਮਿਸ ਹੈਪਨਿੰਗ ਹੁੰਦੀ ਆ, ਉਹਨਾਂ ਨੂੰ ਗੱਡੀਆਂ ਰਾਹੀਂ ਆਪਾਂ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਔਰ ਵਧੀਆ ਸਹੂਲਤਾਂ ਦੇਵਾਂਗੇ।
ਪਰ ਸਰ, ਬੜੇ ਚਿਰ ਤੋਂ ਜਿਹੜੀ ਡਿਮਾਂਡ ਰਹੀ ਆ ਭੋਗਪੁਰ ਦੀ, ਭੋਗਪੁਰ ਇੱਕ ਬਹੁਤ ਜ਼ਿਆਦਾ ਜਿਹੜਾ ਸੰਘਣਾ ਏਰੀਆ ਆ, ਜਿੱਥੇ ਇੱਕ ਡਿਮਾਂਡ ਹੈ ਕਿ ਇੱਥੇ ਹਸਪੀਟਲ ਚਾਹੀਦਾ, ਕਿਉਂਕਿ ਜੇ ਤੁਸੀਂ ਕਾਲੇ ਬੱਕਰੇ ਦੀ ਵੀ ਗੱਲ ਕਰੋ, ਇੱਥੋਂ ਤਕਰੀਬਨ 8 ਕਿਲੋਮੀਟਰ ਹੈਗਾ ਆ, 7-8 ਕਿਲੋਮੀਟਰ। ਉੱਥੇ ਜਾਂਦੇ ਜਾਂਦੇ ਕਈ ਵੇਲੇ ਇੰਨਾ ਕੁ ਸੀਰੀਅਸ ਕੇਸ ਹੁੰਦਾ ਕਿ ਜਿਹੜਾ ਮਰੀਜ਼ ਰਸਤੇ 'ਚ ਹੀ ਡੈੱਡ ਹੋ ਜਾਂਦਾ। ਜ਼ਰੂਰਤ ਵੈਸੇ ਜਿਹੜੀ ਸੀਗੀ, ਕਿਉਂਕਿ ਜਿਹੜਾ ਇਹ ਜਗ੍ਹਾ ਵੀ ਇੱਥੇ ਪੂਰੀ ਹੈਗੀ ਆ ਜਿੱਦਾਂ ਚਾਹੀਦੀ ਹਸਪੀਟਲ ਵਾਸਤੇ, ਪਰ ਜੇ ਹੁਣ ਆਹ ਛੋਟਾ ਇੱਕ mohalla clinic ਕੋਈ ਮਤਲਬ ਕਿ ਇਹਦਾ ਕੋਈ ਖਾਸ ਬੈਨੀਫਿਟ ਨਹੀਂ ਦਿਸ ਰਿਹਾ ਕਿ ਭੋਗਪੁਰ ਨੂੰ ਲੋੜ ਹਸਪੀਟਲ ਦੀ ਸੀਗੀ ਸਰ। ਇਹ ਤਾਂ ਫਿਰ ਉਹ ਗੱਲ ਹੋਈ ਵੀ ਚਾਰ ਰੋਟੀ ਦੀ ਭੁੱਖ ਤੇ ਇੱਕ ਬੰਦੇ ਨੂੰ ਖਿਲਾ ਦਿਓ ਤੇ ਚਲੋ ਜੀ ਠੀਕ ਆ, ਸਰ ਗਿਆ ਜੀ, ਸਰ ਗਿਆ ਨਾ, ਪਰ ਉਹਦੀ ਭੁੱਖ ਨਹੀਂ ਮਿਟਦੀ। ਕਹਿਣ ਦਾ ਮਤਲਬ ਜੇ mohalla clinic ਖੋਲ੍ਹਿਆ, ਠੀਕ ਆ, ਇਹਦੇ ਨਾਲ ਬਹੁਤ ਸਾਰੀਆਂ ਤੁਹਾਡੀ ਗੱਲ ਨਾਲ ਸਹਿਮਤ ਹੈਗੇ ਆ ਲੋਕ ਵੀ ਕਿ ਥੋੜ੍ਹਾ ਉਹਨਾਂ ਨੂੰ ਕੁਛ ਰਾਹਤ ਮਿਲੂਗੀ, ਪਰ ਸਰ ਪੂਰਾ ਜਿਹੜਾ ਉਹਨਾਂ ਨੂੰ ਬੈਨੀਫਿਟ ਨਹੀਂ ਮਿਲੇਗਾ ਉਹਨੂੰ, ਉਹਦੇ ਬਾਰੇ ਕੀ ਕਰ ਰਹੀ ਸਰਕਾਰ?
ਵੈਸੇ ਤਾਂ ਜਿਹੜਾ mohalla clinic ਦੇ ਵਿੱਚ ਦਵਾਈ ਮਿਲਣੀ ਨਾ, ਦਵਾਈਆਂ ਫ੍ਰੀ ਆ, ਟੈਸਟ ਫ੍ਰੀ ਆ, ਲਾਗੇ ਸਹੂਲਤ ਮਿਲ ਜਾਣੀ ਆ, ਕਿਉਂਕਿ ਜਿਹੜੇ ਆਮ ਲੋਕ ਆ ਨਾ, ਉਹਨਾਂ ਦੇ ਕੋਲ ਬਹੁਤਾ ਪੈਸਾ ਨਹੀਂ ਇਹਨਾਂ ਕੰਮਾਂ ਲਈ ਹੁੰਦਾ।
ਹਾਂਜੀ ਸਰ।
ਇੱਥੇ ਫ੍ਰੀ ਦਵਾਈਆਂ ਮਿਲਣੀਆਂ, ਫ੍ਰੀ ਟੈਸਟ ਹੋਣੇ ਆ, ਲੋਕਾਂ ਨੂੰ ਬਹੁਤ ਸਾਰੀ ਸਹੂਲਤ ਮਿਲ ਜਾਣੀ ਆ। ਕੋਸ਼ਿਸ਼ ਕਰ ਰਹੇ ਆ ਜਿਹੜਾ ਵੀ ਆਪਾਂ ਹਸਪੀਟਲ ਦੀ ਗੱਲ ਵਾ, ਕੋਸ਼ਿਸ਼ ਕਰਾਂਗੇ ਭੋਗਪੁਰ 'ਚ ਬਣਾਉਣ ਦੀ, ਜਲਦੀ ਕੋਸ਼ਿਸ਼ ਕਰਾਂਗੇ। ਇਹ ਸਰਕਾਰ ਦੇ ਧਿਆਨ ਵਿੱਚ ਆਪਾਂ ਪਹਿਲਾਂ ਵੀ ਲਿਆਂਦਾ ਹੋਇਆ ਆ ਔਰ ਹੋਰ ਵੀ ਲਿਆਵਾਂਗੇ ਵੀ ਇੱਥੇ ਵੱਡਾ ਹਸਪਤਾਲ ਬਣਾਇਆ ਜਾਵੇ।
ਸਰ, ਫਾਇਰ ਬ੍ਰਿਗੇਡ ਬਾਰੇ ਤੁਹਾਡਾ ਕੀ ਕਹਿਣਾ? ਜਿਹੜੇ ਪਿੱਛੇ ਦੋ ਦੁਕਾਨਾਂ ਤਕਰੀਬਨ ਪੂਰੀਆਂ ਸੜ ਕੇ ਸੁਆਹ ਹੋ ਗਈਆਂ ਭੋਗਪੁਰ ਦੇ ਵਿੱਚ ਔਰ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਦੇ ਪਹੁੰਚਦੇ ਮਤਲਬ ਕਿ ਉਹਨਾਂ ਕੁਛ ਨਹੀਂ ਬਚਿਆ। ਕੀ ਕਹਿਣਾ ਚਾਹੁੰਦੇ? ਇੱਥੇ ਲੋੜ ਆ ਪਰ ਇੱਥੇ ਫਾਇਰ ਬ੍ਰਿਗੇਡ ਦਾ ਕੋਈ ਇੰਤਜ਼ਾਮ ਨਹੀਂ ਹੋ ਰਿਹਾ।
ਕੋਸ਼ਿਸ਼ ਕਰਾਂਗੇ ਵੀ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਭੋਗਪੁਰ ਵਿੱਚ ਆਵੇ, ਕਿਉਂਕਿ ਅਸੀਂ ਇੱਥੇ ਦੋ ਟੈਂਕ ਮੰਗਾਏ ਆ, ਜਿਹਦੇ ਵਿੱਚ ਆਪਾਂ ਇੱਕ ਟਰੈਕਟਰ ਮੂਹਰੇ ਲੱਗਿਆ ਹੋਊਗਾ, ਉੱਥੇ ਪਾਣੀ ਦਾ ਪ੍ਰਬੰਧ ਕਰਾਂਗੇ, ਉਹ ਵੀ ਫਾਇਰ ਬ੍ਰਿਗੇਡ ਦਾ ਹੀ ਕੰਮ ਕਰੂਗਾ। ਔਰ ਕੋਸ਼ਿਸ਼ ਕਰਾਂਗੇ ਵੱਡੀਆਂ ਗੱਡੀਆਂ ਦਾ ਵੀ ਇੱਥੇ ਜਲਦੀ ਪ੍ਰਬੰਧ ਕਰੀਏ, ਕਿਉਂਕਿ ਮਿਸ ਹੈਪਨਿੰਗਾਂ ਦੋ ਇੱਥੇ ਹੋਈਆਂ ਭੋਗਪੁਰ ਦੇ ਵਿੱਚ, ਪਰ ਜਦੋਂ ਫਾਇਰ ਬ੍ਰਿਗੇਡ ਲੇਟ ਆਉਂਦੀ ਆ ਤਾਂ ਨੁਕਸਾਨ ਕਾਫੀ ਹੋ ਜਾਂਦਾ। ਕੋਸ਼ਿਸ਼ ਕਰ ਰਹੇ ਹਾਂ ਕਿ ਫਾਇਰ ਬ੍ਰਿਗੇਡ ਦਾ ਇੱਥੇ ਆਪਾਂ ਦਫ਼ਤਰ ਬਣਾਈਏ ਔਰ ਗੱਡੀਆਂ ਪ੍ਰੋਵਾਈਡ ਕਰਾਂਗੇ।
ਇਸ mohalla clinic ਦੇ ਉਦਘਾਟਨ ਦੇ ਵਿੱਚ ਰਮੇਸ਼ ਚੰਦਰ ਜੀ, ਜਿਹੜਾ ਕਿ ਜ਼ਿਲ੍ਹਾ ਜਲੰਧਰ ਦੇ ਜੁਆਇੰਟ ਸੈਕਟਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਇਸ ਉਦਘਾਟਨ ਨੂੰ ਲੈ ਕੇ ਕਹਿਣਾ ਚਾਹੁੰਦੇ ਔਰ ਜੋ ਸਵਾਲ ਕੀਤੇ ਆਪਾਂ ਮੰਤਰੀ ਸਾਹਿਬ ਨੂੰ, ਭੱਟੀ ਸਾਹਿਬ ਨੂੰ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਸਰ, ਸਭ ਤੋਂ ਪਹਿਲਾਂ ਅੱਜ ਦਾ ਜਿਹੜਾ ਉਦਘਾਟਨ ਹੋਇਆ, ਕੀ ਲੱਗਦਾ ਤੁਹਾਨੂੰ? ਤੁਸੀਂ ਲੋਕਲ ਭੋਗਪੁਰ ਦੇ ਆ, ਵੀ ਲੋਕਾਂ ਨੂੰ ਕਿੰਨਾ ਕੁ ਇਹਦਾ ਫਾਇਦਾ ਹੋਏਗਾ?
ਇਸ ਨਾਲ ਜਨਤਾ ਨੂੰ ਬਹੁਤ ਫਾਇਦਾ ਹੋਵੇਗਾ, ਕਿਉਂਕਿ ਇਸ ਹਸਪਤਾਲ ਵਿੱਚ ਦਵਾਈਆਂ ਫ੍ਰੀ ਮਿਲਣਗੀਆਂ, ਟੈਸਟ ਫ੍ਰੀ ਹੋਣਗੇ ਅਤੇ ਪਿੰਡਾਂ ਤੋਂ ਅਤੇ ਲੋਕਲ ਸ਼ਹਿਰ ਦੇ ਹਰ ਇੱਕ ਇੱਥੇ ਦੇ ਰਹਿਣ ਵਾਲੇ ਆਦਮੀ ਨੂੰ ਇਸ ਦਾ ਬਹੁਤ ਹੀ ਫਾਇਦਾ ਮਿਲੇਗਾ।
ਸਰ, ਜਿੱਦਾਂ ਹੁਣ ਭੱਟੀ ਸਾਹਿਬ ਨੇ ਕਿਹਾ ਵੀ ਇੱਥੇ ਜਿੱਦਾਂ ਫਾਇਰ ਬ੍ਰਿਗੇਡ ਦੀ ਅਸੀਂ ਗੱਲ ਕੀਤੀ ਸੀ ਉਹਨਾਂ ਨਾਲ ਵੀ ਫਾਇਰ ਬ੍ਰਿਗੇਡ ਦੀ ਗੱਡੀ ਹੈ ਨਹੀਂ ਔਰ ਬੀਤੇ ਦਿਨਾਂ ਦੇ ਵਿੱਚ ਦੋ ਦੁਕਾਨਾਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ, ਕਰੋੜਾਂ ਦਾ ਉਹਨਾਂ ਦਾ ਨੁਕਸਾਨ ਹੋਇਆ। ਸਰ, ਅੱਜ ਸਰਕਾਰ ਵੱਲੋਂ ਜਿਹੜਾ ਆ ਕਿ NOC ਇੱਕ ਲਾਤੀ ਆ ਵੀ ਜਿਹੜੀ ਫਾਇਰ ਬ੍ਰਿਗੇਡ ਦੀ NOC ਤੋਂ ਬਿਨਾਂ ਜਿੱਦਾਂ ਮੁਹੱਲਿਆਂ ਦੇ ਵਿੱਚ ਜਾਂ ਕੋਈ ਵੀ ਦੁਕਾਨ ਬਣਦੀ ਆ, ਬਿਨਾਂ NOC ਤੋਂ ਦੁਕਾਨ ਨਹੀਂ ਬਣਾ ਸਕਦਾ। ਉਹ NOC ਤਕਰੀਬਨ 10 11,000 12,000 ਦੇ ਕਰੀਬ ਉਹਦਾ ਆਨਲਾਈਨ ਉਹਨੂੰ ਅਪਲਾਈ ਕਰਨਾ ਪੈਂਦਾ ਜੀ, ਇੰਨੇ ਹੈਗੇ ਪੈਸੇ। ਔਰ ਸੁਣਨ 'ਚ ਇਹ ਵੀ ਆਇਆ ਜਿਹੜੇ ਅਫਸਰ ਆਉਂਦੇ ਆ ਉਹ ਵੀ ਕੁਝ ਪੈਸੇ ਲੈ ਕੇ ਜਾਂਦੇ ਆ NOC ਨੂੰ ਪਾਸ ਕਰਨ ਲਈ। ਸਰ, ਇਹ ਸਾਰਾ ਕੁਝ ਪੈਸਾ ਦੇਣ ਦੇ ਬਾਵਜੂਦ ਵੀ ਜਨਤਾ ਨੂੰ ਕੋਈ ਫਾਇਦਾ ਨਹੀਂ, ਦੋ ਦੁਕਾਨਾਂ ਵੀ ਲੂਹ ਹੋ ਗਈਆਂ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਫਾਇਰ ਬ੍ਰਿਗੇਡ ਬਾਰੇ ਅਸੀਂ ਮੰਤਰੀ ਬਲਕਾਰ ਸਿੰਘ ਜੀ ਨਾਲ ਗੱਲ ਕੀਤੀ ਸੀ।
ਹਾਂਜੀ।
ਉਹ ਕਹਿੰਦੇ ਭੋਗਪੁਰ ਨੂੰ ਇੱਕ ਅਸੀਂ ਜਲਦੀ ਫਾਇਰ ਬ੍ਰਿਗੇਡ ਪ੍ਰੋਵਾਈਡ ਕਰਵਾਵਾਂਗੇ।
ਹਾਂਜੀ।
ਤੇ ਬਾਕੀ ਰਹੀ ਗੱਲ ਜਿਹੜੀ ਫਾਇਰ ਬ੍ਰਿਗੇਡ ਦੀ ਫੀਸ ਲੱਗਦੀ ਆ ਨਕਸ਼ਾ ਪਾਸ ਹੋਣ ਤੇ, ਉਹ ਵੀ ਅਸੀਂ ਸਰਕਾਰ ਨਾਲ ਗੱਲ ਕਰਾਂਗੇ ਕਿ ਇਹਨੂੰ ਘੱਟ ਕੀਤਾ ਜਾਵੇ, ਜੇ ਨਹੀਂ ਤਾਂ ਇਸ ਦਾ ਪਬਲਿਕ ਨੂੰ ਫਾਇਦਾ ਦਿੱਤਾ ਜਾਵੇ, ਤਾਂ ਕਿ ਜੋ ਫੀਸ ਦਿੰਦਾ ਹੈ ਉਸ ਨੂੰ ਨੁਕਸਾਨ ਹੋਣ ਤੇ ਉਹਦਾ ਮੁਆਵਜ਼ਾ ਮਿਲੇ ਅਤੇ ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚੇ, ਉਸ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਹਾਂਜੀ। ਹਾਂਜੀ। ਠੀਕ ਹੈ ਜੀ। ਕਿ ਜਨਤਾ ਇਸ ਗੱਲ ਤੇ ਜੀ ਯਕੀਨ ਕਰ ਸਕਦੀ? ਕਿਉਂਕਿ ਅੱਗੇ ਵੀ ਬਹੁਤ ਸਾਰੇ ਮੰਤਰੀ ਆਏ, ਕੁਛ ਅਹੁਦੇਦਾਰ ਉਹਨਾਂ ਦੇ ਹੋ ਸੀਗੇ, ਉਹ ਵਾਅਦੇ ਕਰਦੇ ਸੀਗੇ, ਲਓ ਜੀ ਆਹ ਕਰਾਵਾਂਗੇ, ਪਰ ਉਹ ਗੱਲ ਜਿਹੜੀ ਆ ਉੱਥੇ ਹੀ ਦੱਬੀ ਰਹਿ ਜਾਂਦੀ ਸੀ। ਕੀ ਜਨਤਾ ਇਸ ਤੁਹਾਡੀ ਗੱਲ ਤੇ ਵਿਸ਼ਵਾਸ ਕਰੇ ਕਿ ਇਹ ਗੱਲ ਤੁਸੀਂ ਉੱਪਰ ਪਹੁੰਚਾਓਗੇ ਔਰ ਇਹ ਲਾਗੂ ਹੋਏਗਾ?
ਇਹ ਗੱਲ ਅਸੀਂ ਜ਼ਰੂਰ ਉੱਪਰ ਪਹੁੰਚਾਵਾਂਗੇ। ਸਾਡੀ ਸਰਕਾਰ ਦਾ ਇੱਕ ਵਾਅਦਾ ਹੈ ਕਿ ਜੋ ਅਸੀਂ ਕਹਿੰਦੇ ਉਹ ਕਰਦੇ ਹਾਂ। ਜੇ ਸਾਡੇ ਵਿੱਚ ਹਿੰਮਤ ਨਲਕਾ ਲਵਾਉਣ ਦੀ ਤਾਂ ਅਸੀਂ ਨਲਕਾ ਹੀ ਲਵਾਉਂਦੇ ਹਾਂ, ਨਾ ਕਿ ਨਹਿਰ ਪੱਟਣ ਦੀ ਗੱਲ ਕਰਦੇ ਹਾਂ। ਇਸ ਕਰਕੇ ਅਸੀਂ ਇਹ ਆਵਾਜ਼ ਸਰਕਾਰ ਤੱਕ ਪਹੁੰਚਾਵਾਂਗੇ ਔਰ ਪਹਿਲਾਂ ਇਹ ਗੱਲਬਾਤ ਸਾਡੇ ਮੰਤਰੀ ਸਾਹਿਬ ਬਲਕਾਰ ਸਿੰਘ ਨਾਲ ਅਸੀਂ ਕਰ ਚੁੱਕੇ ਹਾਂ। ਉਹ ਕਹਿੰਦੇ ਜਲਦੀ ਹੀ ਅਸੀਂ ਫਾਇਰ ਬ੍ਰਿਗੇਡ ਭੋਗਪੁਰ ਨੂੰ ਇੱਕ ਪ੍ਰੋਵਾਈਡ ਕਰਵਾਵਾਂਗੇ। ਉਸ ਵਿੱਚ ਜੀਤ ਲਾਲ ਭੱਟੀ ਜੀ ਨੇ ਵੀ ਹਾਮੀ ਭਰੀ ਆ ਵੀ ਅਸੀਂ ਜਲਦੀ ਇਹ ਕੰਮ ਨੂੰ ਸਿਰੇ ਚਾੜਾਂਗੇ।